ਹਾਂਜੀ ਦੋਸਤੋ, ਆਹ ਟੈਟੂਆਂ ਵਾਲੇ ਮੁੰਡੇ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੁਝ ਦਿਨ ਪਹਿਲਾਂ ਇਸ ਮੁੰਡੇ ਦਾ ਮਨਜੀਤ ਕੌਰ ਨਾਮ ਦੀ ਕੁੜੀ ਨਾਲ ਕਾਫੀ ਵੱਡੀ ਤਕਰਾਰ ਹੋਈ ਸੀ। ਇਸ ਮਨਜੀਤ ਕੌਰ ਕੁੜੀ ਨਾਮ ਵੱਲੋਂ ਕਿਹਾ ਗਿਆ ਸੀ ਕਿ ਇਹ ਮੁੰਡਾ ਪਹਿਲਾਂ ਤਾਂ ਕੁੜੀ ਨੂੰ ਆਪਣੇ ਪਿਆਰ ਦੇ ਜਾਲ 'ਚ ਫਸਾਉਂਦਾ ਹੈ, ਫਿਰ ਉਸ ਨਾਲ ਗਲਤ ਕੰਮ ਕਰਦਾ ਹੈ, ਆਪਣੇ ਘਰ ਵੀ ਮਿਲਵਾਉਂਦਾ ਹੈ, ਫਿਰ ਉਸ ਨੂੰ ਛੱਡ ਦਿੰਦਾ ਹੈ। ਉਸ ਨੂੰ ਲੈ ਕੇ ਚੱਲਦਿਆਂ ਮਨਜੀਤ ਕੌਰ ਵੱਲੋਂ ਕਿਹਾ ਗਿਆ ਸੀ ਕਿ ਇਸ ਮੁੰਡੇ ਦਾ ਮੈਂ ਪੂਰਾ ਖਾਨਦਾਨ ਤਬਾਹ ਕਰ ਦਾਂਗੀ, ਮੈਂ ਇਸ ਦਾ ਕੁਛ ਨਹੀਂ ਛੱਡਾਂਗੀ। ਉਸ ਨੂੰ ਲੈ ਕੇ ਚੱਲਦਿਆਂ ਇੱਕ ਹੋਰ ਰਿਕਾਰਡਿੰਗ ਸਾਹਮਣੇ ਆਈ ਹੈ। ਮਨਜੀਤ ਕੌਰ ਦੇ ਨਾਲ ਹੀ ਇੱਕ ਹੋਰ ਕੁੜੀ ਰਲ ਗਈ ਹੈ। ਉਸ ਕੁੜੀ ਦਾ ਵੀ ਕਹਿਣਾ ਹੈ ਕਿ ਪਹਿਲਾਂ ਇਸ ਮੁੰਡੇ ਨੇ ਮੇਰੇ ਨਾਲ ਗਲਤ ਕੰਮ ਕੀਤਾ, ਮੈਨੂੰ ਉਸਨੇ ਆਪਣੇ ਪਿਆਰ ਦੇ ਜਾਲ 'ਚ ਫਸਾਇਆ ਤੇ ਇਹਨੇ ਮੈਨੂੰ ਆਪਣੇ ਘਰੇ ਵੀ ਲੈ ਕੇ ਗਿਆ, ਆਪਣੇ ਘਰਦਿਆਂ ਨਾਲ ਵੀ ਮਿਲਾਇਆ ਤੇ ਫਿਰ ਇਸਨੇ ਮੈਨੂੰ ਛੱਡ ਦਿੱਤਾ। ਬਾਕੀ ਹੋਰ ਰਿਕਾਰਡਿੰਗ ਵਿੱਚ ਕੀ ਕਿਹਾ ਗਿਆ ਹੈ, ਤੁਸੀਂ ਇੱਕ ਵਾਰ ਜ਼ਰੂਰ ਸੁਣਿਓ।
ਸਿੰਪਲ ਜਿਹੀ ਗੱਲ ਆ, ਮੈਂ ਇਸ ਬੰਦਾ ਹੁਣ ਕੁਝ ਨਹੀਂ ਕਰ ਸਕਦੀ ਕਿ ਮੇਰੇ ਕੇਸ 'ਚ ਧੋਖਾਧੜੀ ਨਾਲ ਮੇਰੇ ਤੋਂ ਹੋ ਗਿਆ ਬਰੀ।
ਉਹ ਕ- ਪਾਵੇ ਤਾਂ ਸਹੀ ਇੱਕ ਵਾਰ, ਤੈਨੂੰ ਪਤਾ ਉਹਦਾ ਪੂਰਾ ਟੱਬਰ ਅੰਦਰ ਜਾਊਗਾ।
ਤੇ ਮੈਨੂੰ
ਗੱਲ ਸੁਣੋ, ਜਦੋਂ ਇਹਨਾਂ ਨੇ ਇਹ ਚੀਜ਼ ਹੀ ਬੋਲਦੀ ਸੀ ਕਿ ਵੀ ਰਿਸ਼ਤੇਦਾਰੀਆਂ ਨਿਭਾਉਣੀਆਂ ਹਨਾ, ਫਿਰ ਮੈਨੂੰ ਘਰੇ ਜਾਂਦੇ ਨੂੰ ਕੀ ਡਰ ਲੱਗਦਾ ਸੀ?
ਹਾਂ ਹਾਂ।
ਯਾਰ ਮੈਂ ਇੱਕ ਯਕੀਨ ਕਰਕੇ ਘਰੇ ਗਈ ਹਨਾ, ਚਲ ਇਹ ਬੰਦੇ ਨੇ ਗੇਟ ਖੋਲ੍ਹਿਆ, ਪਿੱਛੇ ਦੇ ਮਾਮੇ ਦਾ ਮੁੰਡਾ।
ਹਾਂ।
ਬਾਕੀ ਤੁਸੀਂ ਟੈਟੂਆਂ ਵਾਲੇ ਮੁੰਡੇ ਬਾਰੇ ਕੀ ਕਹਿਣਾ ਚਾਹੋਗੇ ਜਾਂ ਮਨਜੀਤ ਕੌਰ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ, ਜੋ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਬਾਕੀ ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।